ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਕਹਾਣੀ ਸੁਣਾਉਣਾ ਹੈ, ਇਹ ਕਹਾਣੀ ਹੈਗੀ ਹੈ ਜੀ ਅਮਰੀਕਾ ਦੇ ਸ਼ਹਿਰ ਦੀ। ਤੇ ਸਾਰਾ ਨਾਂ ਦੀ ਕੁੜੀ ਹੁੰਦੀ ਹੈ, 18-19 ਸਾਲਾਂ ਦੀ ਕੁੜੀ ਹੁੰਦੀ ਹੈ, ਜਿਹਨੂੰ ਕਰੋੜਾਂ ਦਾ ਖਜ਼ਾਨਾ ਲੱਭਦਾ। ਤੇ ਕਹਾਣੀ ਸ਼ੁਰੂ ਹੈਗੀ ਹੈ ਇਹ ਤਕਰੀਬਨ 2018-19 ਦੀ, ਤਾਜ਼ੀ ਆ, 7-8 ਸਾਲ ਪਹਿਲਾਂ ਦੀ। ਤੇ ਹੁੰਦਾ ਕੀ ਹੈ ਵੀ ਇਹ ਟੈਕਸੀ ਵਾਲਾ ਇੱਕ ਬੰਦਾ ਹੁੰਦਾ, ਉਹ ਆਪਦੇ ਕੰਮ ਧੰਦੇ ਜਾਂਦਾ ਕਿਤੇ ਤੇ ਇੱਕ ਪੁਲ 'ਤੇ ਉਹਨੂੰ ਗੱਡੀ ਮਿਲਦੀ ਹੈ। ਗੱਡੀ ਲਵਾਰਸ ਖੜ੍ਹੀ ਹੁੰਦੀ ਹੈ। ਪੁਲਿਸ ਨੂੰ ਕਾਲ ਕਰਦਾ ਉਹ ਆਮ ਮੱਤੇ ਵੀ ਐਂ ਕਰਕੇ ਤੇ ਆਹ ਗੱਲ ਹੈ, ਇੱਥੇ ਗੱਡੀ ਖੜ੍ਹੀ ਹੈ, ਤੁਸੀਂ ਆ ਕੇ ਚੈੱਕ ਕਰ ਲਓ ਤੇ ਮੇਰਾ ਨਾਂ ਨਾ ਦੱਸਿਓ। ਜੋ ਵੀ ਇੱਕ ਇਨਸਾਨੀਅਤ ਦਾ ਫਰਜ਼ ਹੁੰਦਾ, ਉਹ ਅਦਾ ਕਰ ਜਾਂਦਾ ਉਹ ਬੰਦਾ। ਤੇ ਚਲੋ ਜੀ, ਪੁਲਿਸ ਆਉਂਦੀ ਹੈ। ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਛਾਣਬੀਣ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਜਿਹੜੀ ਗੱਡੀ ਹੈ, ਇਹ ਗੱਡੀ ਕਿਸੇ ਬੁੜੀ ਦੇ ਨਾਂ ਆ, ਜਿਹੜੀ ਦੀ ਉਮਰ 80-85 ਸਾਲ ਹੁੰਦੀ ਹੈ। ਤੇ ਪੁਲਿਸ ਫਿਰ ਉਹਦੇ ਘਰੇ ਜਾ ਕੇ ਕਹਿੰਦੀ ਹੈ ਵੀ ਹਾਂ, ਤੇਰੀ ਗੱਡੀ ਮਿਲੀ ਹੈ। ਤੇ ਉਹ ਕਹਿੰਦੀ ਮੈਂ ਤਾਂ ਗੱਡੀ ਯੂਜ ਨਹੀਂ ਕਰਦੀ, ਹਾਂ ਮੇਰੇ ਨਾਂ 'ਤੇ ਗੱਡੀ ਹੈਗੀ ਆ, ਪਰ ਮੇਰੀ ਪੋਤੀ ਲੈ ਕੇ ਜਾਂਦੀ ਹੈ, ਸਾਰਾ ਨਾਂ ਦੀ। ਤੇ ਪੁਲਿਸ ਕਹਿੰਦੀ ਵੀ ਲੋਕ ਲੂਕ ਖੁੱਲ੍ਹੇ ਸੀਗੇ। ਉਹਨਾਂ ਨੇ ਆ ਕੇ ਸਟੋਰੀ ਦੱਸੀ ਵੀ ਇੱਦਾਂ ਕਰਕੇ ਆਹ ਗੱਲ ਹੋਈ ਹੈ, ਵੀ ਕਿਤੇ ਕੋਈ ਦੁਰਘਟਨਾ ਨਾ ਘਟ ਜੇ। ਤੇ ਉਹ ਕਹਿੰਦੀ ਵੀ ਚਲੋ ਠੀਕ ਹੈ। ਇਹਦੀ ਮਾਂ ਦੀ ਡੈਥ ਹੋ ਜਾਂਦੀ ਹੁੰਦੀ ਹੈ ਤੇ ਇਹਦਾ ਜਿਹੜਾ ਪਿਓ ਹੁੰਦਾ, ਪਿਓ ਰਹਿੰਦਾ ਹੁੰਦਾ, ਅਗਾਂਹ ਗਿਆ ਹੁੰਦਾ ਆਪਦੀ ਗਰਲਫਰੈਂਡ ਦੇ ਨਾਲ ਘੁੰਮਣ ਫਲੋਰੀਡਾ ਦੇ ਵਿੱਚ, 17 ਘੰਟਿਆਂ ਦੀ ਵਾਟ ਸੀਗੀ ਜਰਸੀ ਤੋਂ। ਤੇ ਉਹ ਕਹਿੰਦਾ ਉੱਥੋਂ ਕਹਿੰਦਾ ਪੁਲਿਸ ਨੂੰ ਵੀ ਮੈਂ ਵੀ ਕਾਲ ਕੂਲ ਕਰੀ ਜਾਂਦਾ, ਕਾਲ ਮੇਰੀ ਵੀ ਨਹੀਂ ਪਿਕ ਹੁੰਦੀ ਕਿ ਪਤਾ ਨਹੀਂ ਕੀ ਗੱਲ ਹੈ, ਤੇ ਮੈਂ ਆਉਣਾ। ਚਲੋ ਵੀ ਫਿਰ ਅਗਾਂਹ ਸਟਾਰਟ ਹੁੰਦੀ ਹੈ ਕਹਾਣੀ ਅੱਗੇ। ਤੇ ਉਹ ਤੋਂ ਬਾਅਦ 'ਚ ਪਤਾ ਲੱਗਦਾ ਵੀ ਪੁਲਿਸ ਨੂੰ ਵੀ ਕੱਲ੍ਹ ਦੀ ਗੱਲ ਹੈ, ਉਸੇ ਗੱਡੀ ਦੇ ਵਿੱਚ ਉਹਦੀ ਗੁਆਂਢਣ ਜਿਹੜੀ ਕਾਰਲੀ ਹੁੰਦੀ ਹੈ, ਕਾਰਲੀ ਆਉਂਦੀ, ਕਾਰਲੀ ਗੱਡੀ ਦੇ ਵਿੱਚ ਡੱਬੇ ਰੱਖ ਕੇ ਜਾਂਦੇ। ਹੁਣ ਡੱਬੇ ਦੇ ਵਿੱਚ ਪਤਾ ਨਹੀਂ ਵੀ ਕੀ ਚੀਜ਼ ਹੁੰਦੀ ਹੈ, ਕੀ ਨਾ ਹੁੰਦੀ ਹੈ, ਇਹ ਕੁਦਰਤੀ ਹੁਣ ਕਹਾਣੀ ਦੇ ਵਿੱਚ ਅੱਗੇ ਜਾ ਕੇ ਪਤਾ ਲੱਗੂਗਾ। ਤੇ ਉਹ ਰੱਖ ਕੇ ਜਾਂਦੀ ਹੈ ਤੇ ਉਹਦੀ ਦਾਦੀ ਕਹਿੰਦੀ ਵੀ ਉਹ ਆਈ, ਡੱਬੇ ਰੱਖੇ ਤੇ ਉਹ ਟੈਨਸ਼ਨ ਜਿਹੀ ਦੇ ਵਿੱਚ ਮੈਨੂੰ ਦਿਸੀ ਵੀ ਜਿਵੇਂ ਕੋਈ ਨਾ ਕੋਈ ਟੈਨਸ਼ਨ ਹੁੰਦੀ ਹੈ। ਤੇ ਪੁਲਿਸ ਕਹਿੰਦੀ ਵੀ ਟੈਨਸ਼ਨ ਕਿੰਨੀ ਕੁ ਸੀ ਉਹਨੂੰ, ਜਿਵੇਂ ਵੀ ਸੁਸਾਈਡ ਕਰ ਸਕਦੀ ਹੈ ਜਾਂ ਇੱਦਾਂ ਦਾ ਜਾਂ ਹੋਰ ਕੁਛ। ਤਾਂ ਉਹ ਕਹਿੰਦੀ ਨਹੀਂ, ਇੱਦਾਂ ਦੀ ਨਹੀਂ ਸੀ, ਬਟ ਟੈਨਸ਼ਨ ਦੇ ਵਿੱਚ ਸੀ। ਬੰਦੇ ਦਾ ਮਾਈਂਡ ਸੈਟਅਪ ਹੁੰਦਾ ਹੀ ਹੈ, ਆਪਾਂ ਰੋਜ਼ ਦੇਖਦੇ ਹਾਂ ਵੀ ਕਿਵੇਂ ਬੁਲਾਉਂਦਾ, ਕਿਵੇਂ ਹਾਲ ਚਾਲ ਹੈ। ਚਲੋ ਵੀ ਉਹਨੇ ਆਪਦਾ ਸਾਰਾ ਹਾਲ ਚਾਲ ਉਹਨੂੰ ਪੁਲਿਸ ਨੂੰ ਬਿਆਨ ਕਰਤਾ। ਹੁਣ ਅੱਗੇ ਕੀ ਹੁੰਦਾ, ਉਹ ਵੀ ਸੁਣ। ਉੱਥੋਂ ਫਿਰ ਪੁਲਿਸ ਨੂੰ ਇੱਕ ਕਰੂ ਮਿਲਦਾ ਲਿਓਨ, ਜਿਹੜਾ ਇਹਨਾਂ ਦਾ ਦੋਸਤ ਹੁੰਦਾ, ਤੇ ਉਹ ਇਹਨਾਂ ਦੇ ਨਾਲ ਜਾਂਦਾ, ਡੱਬੇ ਰਖਾਉਣ ਆਉਂਦਾ ਹੁੰਦਾ। ਤੇ ਪੁਲਿਸ ਚਲੋ ਵੀ ਸਿੱਧੀ ਉਹਦੇ ਘਰੇ ਜਾ ਵੱਜਦੀ ਹੈ। ਮੈਨੂੰ ਨਾਂ ਚੰਗੀ ਤਰ੍ਹਾਂ ਚੇਤੇ 'ਚ ਨਹੀਂ, ਗੋਰਿਆਂ ਦੇ ਨਾਂ ਹੋਰ ਹੀ ਹੁੰਦੇ ਆ ਊਟ ਪਟਾਂਗ ਜੀ। ਸੋ ਉਹ ਨਾਲ ਨਾਲ ਨਾ ਮੈਂ ਥੱਲੇ ਲਿਖ ਦੂੰਗਾ।
ਅਤੇ ਪੜ੍ਹ ਲਿਓ ਤੁਸੀਂ ਕੀ ਨਾਮ ਹੈ, ਹੈ ਨਾ। ਚਲੋ ਕੁੜੀਆਂ ਕੜੀਆਂ ਦੇ ਫਿਰ ਵੀ ਠੀਕ ਹੈ ਵੀ ਆ ਜਾਂਦੇ ਚੇਤੇ, ਹੈ ਨਾ। ਅਤੇ ਪੁਲਿਸ ਜਾਂਦੀ ਉਹਨਾਂ ਦੇ ਘਰੇ, ਕਹਿੰਦਾ ਵੀ ਹਾਂ ਵੀ ਦੱਸੋ ਕੀ ਗੱਲ ਹੋਈ ਹੈ, ਵੀ ਇੱਦਾਂ ਕਰਕੇ ਕੁੜੀ ਨਹੀਂ ਮਿਲਦੀ ਪਈ। ਉਹ ਅਗਾਂਹ ਸਟੋਰੀ ਦੱਸਦਾ ਵੀ ਹਾਂ ਮੇਰੇ ਨਾਲ ਹੀ ਸੀ, ਮੈਂ ਉਹਨੂੰ ਛੱਡਿਆ ਸੀ, ਇੱਥੋਂ ਤਾਈਂ ਛੱਡਿਆ ਸੀਗਾ ਅਤੇ ਅਗਾਂਹ ਮੈਂ ਕੰਮ 'ਤੇ ਜਾਣਾ ਸੀਗਾ ਅਤੇ ਉੱਥੋਂ ਮੈਂ ਕੰਮ 'ਤੇ ਜਾ ਵੜਿਆ, ਉਹ ਤੋਂ ਬਾਅਦ 'ਚ ਮੈਨੂੰ ਨਹੀਂ ਪਤਾ। ਚਲੋ ਠੀਕ ਹੈ, ਕਹਿੰਦਾ ਤੂੰ ਫੋਨ ਲਾ। ਫੋਨ ਫਾਨ ਟਰਾਈ ਕੀਤਾ ਅਤੇ ਫੋਨ ਵੀ ਨਾ ਮਿਲਿਆ। ਉਹ ਫੋਨ ਫਾਨ ਲਾਉਂਦਾ ਤਾਂ ਉਹਨੂੰ ਕੋਈ ਕਰੂ ਨਹੀਂ ਮਿਲਦਾ ਹੈਗਾ, ਯਾਨੀ ਕਿ ਉਹਦਾ ਨੰਬਰ ਹੈ ਜਿਹੜਾ ਉਹ ਬੰਦ ਆਉਂਦਾ ਸੀਗਾ। ਅਤੇ ਉਹ ਤੋਂ ਬਾਅਦ 'ਚ ਕੀ ਹੁੰਦਾ ਵੀ ਉਹ ਦੇਖਦੇ ਆ ਵੀ ਪੁਲਸੀਏ ਕੀ ਕਰਦੇ ਆ, ਸਰਚ ਆਪਰੇਸ਼ਨ ਜਾਰੀ ਕਰ ਦਿੰਦੇ ਆ ਵੀ ਚਲੋ ਆਪਾਂ ਲੱਭਦੇ ਹਾਂ ਕਿਤੇ ਨਾ ਕਿਤੇ, ਆਪਾਂ ਨੂੰ ਕਿਤੇ ਨਾ ਕਿਤੇ ਤਾਂ ਮਿਲ ਹੀ ਜਾਊਗੀ। ਅਤੇ ਉਹਨਾਂ ਨੇ ਪੋਸਟਰ ਪੂਸਟਰ ਲਾਉਣੇ ਸਾਰੇ ਸ਼ਹਿਰ ਦੇ ਵਿੱਚ ਸਟਾਰਟ ਕਰਤੇ ਅਤੇ ਉਹਨਾਂ ਨੇ ਪੋਸਟਰ ਲਾਤੇ ਵੀ ਚਲੋ ਜਿਉਂਦਾ ਨਹੀਂ ਤਾਂ ਚਲੋ ਲਾਸ਼ ਤਾਂ ਮਿਲੂਗੀ, ਕੋਈ ਕਰੂ ਤਾਂ ਮਿਲ ਜੂਗਾ। ਅਤੇ ਫਿਰ ਉਹਨਾਂ ਦੇ ਘਰੇ ਵੀ ਆਂਢ ਗੁਆਂਢ ਦੇ ਅਤੇ ਉਹਦੇ ਬਚਪਨ ਦੇ ਯਾਰ ਦੋਸਤ ਜਿਹੜੇ ਵੀ ਸੀਗੇ, ਉਹ ਸਾਰੇ ਦੇ ਸਾਰੇ ਇਕੱਠੇ ਹੋ ਗਏ। ਅਤੇ ਹੁਣ ਅਗਾਂਹ ਦੇਖਿਓ, ਫਿਰ ਸਾਰਿਆਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਆ। ਉਹ ਤੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੀ ਸਾਰਾ ਆ, ਸਾਰਾ ਕੈਨੇਡਾ ਜਾਣ ਦੀ ਬੜੀ ਉਹਦੀ ਸੀਗੀ ਇੱਛਾ ਸੀਗੀ ਵੀ ਮੈਂ ਕੈਨੇਡਾ ਜਾ ਕੇ ਖੁਸ਼ ਰਵਾਂ, ਹੈ ਨਾ, ਇਕੱਲੀ ਰਵਾਂ, ਕਿਉਂ ਪਿਓ ਦੇ ਨਾਲ ਬਣਦੀ ਨਹੀਂ ਹੁੰਦੀ। ਅਤੇ ਪੁੱਛ ਪੜਤਾਲ ਕੀਤੀ ਗਈ ਅਤੇ ਉਹਨਾਂ ਨੇ ਸਾਰਾ ਕੁਛ ਚੈੱਕ ਵਾਰ ਕੀਤਾ ਵੀ ਕਿਤੇ ਫਲਾਈਟ ਦੇ ਵਿੱਚ ਜਾਂ ਟ੍ਰੇਨ ਦੇ ਵਿੱਚ, ਕਿਉਂਕਿ ਅਮਰੀਕਾ ਤੋਂ ਫਿਰ ਇਹਨਾਂ ਨੂੰ ਤਾਂ ਵੀਜ਼ਾ ਲੈਣਾ ਹੀ ਨਹੀਂ ਪੈਂਦਾ, ਹੈ ਨਾ, ਸਿੱਧੇ ਹੀ ਜਾਂਦੇ ਆ। ਸੋ ਕਹਿੰਦੇ ਵੀ ਨਾ, ਸਾਨੂੰ ਕੋਈ ਕਰੂ ਨਹੀਂ ਮਿਲਿਆ ਹੈਗਾ ਵੀ ਇੱਦਾਂ ਦੇ ਸਾਰਾ ਨਾਂ ਦੀ ਕੋਈ ਵੀ ਕੁੜੀ ਇੱਥੇ ਨਹੀਂ ਆਈ। ਅਤੇ ਉਹ ਤੋਂ ਬਾਅਦ 'ਚ ਉਹਦੇ ਪਿਓ ਤੋਂ ਪਤਾ ਲੱਗਦਾ ਵੀ ਜਦੋਂ ਸਾਡਾ ਵਿਆਹ ਹੋਇਆ ਸੀਗਾ, ਉਹ ਤੋਂ 17 ਸਾਲ ਬਾਅਦ 'ਚ ਮੈਨੂੰ ਡਾਕਟਰਾਂ ਨੇ ਕਿਹਾ ਸੀ ਵੀ ਤੁਹਾਡੇ ਕੋਈ ਔਲਾਦ ਨਹੀਂ ਹੋਣੀ ਗੀ, ਬਟ ਉਹ ਤੋਂ 17 ਸਾਲ ਬਾਅਦ 'ਚ ਸਾਡੇ ਸਾਰਾ ਹੋਈ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਸੀ। ਇਹਦੇ ਤਿੰਨ ਪੱਕੇ ਦੋਸਤ ਸੀਗੇ, ਲੀਅਮ ਅਤੇ ਲੈਥਮ ਅਤੇ ਪਤਾ ਨਹੀਂ ਯਾਰ ਫਲਾਣਾ ਢੀਂਗੜਾ, ਯਾਰ ਗੋਰਿਆਂ ਦੇ ਨਾਂ ਇੱਦਾਂ ਦੇ ਹੁੰਦੇ ਆ। ਕੁੜੀ ਹੁਸ਼ਿਆਰ ਸੀਗੀ, ਇਕੱਲੇ ਦੋਸਤ ਸੀ, ਗਰਲਫਰੈਂਡ ਬੋਆਏਫਰੈਂਡ ਵਾਲਾ ਕੋਈ ਚੱਕਰ ਨਹੀਂ ਸੀ। ਕਹਾਣੀ ਦੀ ਸਟੋਰੀ ਦੀ ਸਾਰੀ ਜੜ੍ਹ ਤਾਂ ਹੀ ਗਏ, ਹੈ ਨਾ, ਪੁਲਿਸ ਅਤੇ ਉਹਨਾਂ ਨੇ ਰਿਕਵਰ ਕੀਤਾ। ਅਤੇ ਜਦੋਂ ਪਤਾ ਲੱਗਿਆ ਵੀ ਨਾ ਇੱਦਾਂ ਦਾ ਕੋਈ ਸੀਨ ਨਹੀਂ ਗਾ ਗਰਲਫਰੈਂਡ ਅਤੇ ਬੋਆਏਫਰੈਂਡ ਵਾਲਾ, ਤਾਂ ਇਹਦੇ ਜਿਹੜੇ ਪਿਓ ਸੀ, ਪਿਓ ਕਹਿੰਦਾ ਵੀ ਜਦੋਂ ਇਹ ਹੋਈ ਤਾਂ ਸਾਨੂੰ ਤਾਂ ਬਹੁਤ ਚਾਅ ਚੜ੍ਹਿਆ ਸੀ ਅਤੇ ਚਾਅ ਵੀ ਬਹੁਤ ਜ਼ਿਆਦਾ ਚੜ੍ਹਿਆ ਸੀ। ਅਤੇ ਉਹ ਤੋਂ ਬਾਅਦ 'ਚ ਪਤਾ ਨਹੀਂ ਕੀ ਹੋਇਆ ਕੀ ਨਾ ਹੋਇਆ ਵੀ ਇਹ ਨਾਰਾਜ਼ ਰਹਿਣ ਲੱਗ ਗਈ, ਕਿਉਂਕਿ ਇਹਦੀ ਮਾਂ ਦੀ ਜਿਹੜੀ ਡੈਥ ਹੋ ਜਾਂਦੀ 16 ਸਾਲ ਦੀ ਉਮਰ ਦੇ ਵਿੱਚ। ਜਦੋਂ ਇਹ 16 ਸਾਲ ਦੀ ਹੁੰਦੀ ਆ, ਉਦੋਂ ਇਹਦੀ ਮਾਂ ਮਰ ਜਾਂਦੀ ਹੈ ਅਤੇ ਮਾਂ ਮਰਦੀ ਕੈਂਸਰ ਦੇ ਨਾਲ। ਫਿਰ ਇੱਕ ਦਾਦੀ ਹੁੰਦੀ ਹੈ ਅਤੇ ਪਿਓ ਹੁੰਦਾ। ਅਤੇ ਫਿਰ ਪਿਓ ਕਹਿੰਦਾ ਵੀ ਜਦੋਂ ਇਹ ਹੋਈ ਹੈ, ਮੈਂ ਇਹਨੂੰ ਪੂਲ ਵੀ ਬਣਾ ਕੇ ਦਿੱਤਾ ਖੇਡਣ ਵਾਸਤੇ, ਸਾਡੇ ਘਰੇ ਆਮ ਹੀ ਜਵਾਕ ਖੇਡਦੇ ਰਹੇ ਹੈ। ਅਤੇ ਉਹ ਤੋਂ ਬਾਅਦ 'ਚ ਕਹਿੰਦਾ ਮੈਂ ਕੁੱਤਾ ਵੀ ਲੈ ਕੇ ਦਿੱਤਾ ਇਹਨੂੰ, ਹੈ ਨਾ। ਅਤੇ ਕਹਿੰਦਾ ਕੁੱਤੇ ਨੂੰ ਵੀ ਇਹ ਭੁੱਖਾ ਛੱਡ ਕੇ ਗਈ, ਕੁੱਤੇ ਨਾਲ ਵੀ ਇਹਦਾ ਬੜਾ ਮੋਹ ਪਿਆਰ ਸੀਗਾ। ਅਤੇ ਕਹਿੰਦਾ ਕੁੱਤਾ ਵੀ ਕਹਿੰਦਾ ਤੜਕੇ ਤਾਂ ਕਹਿੰਦਾ ਮੈਂ ਦੇਖੀ ਜਾਂਦਾ ਵੀ ਪਿੰਜਰੇ ਦੇ ਵਿੱਚ ਅਤੇ ਇਹਨੂੰ ਵੀ ਕੁਛ ਮਤਲਬ ਵੀ ਖਵਾ ਕੇ ਨਹੀਂ ਗਈ ਗੀ ਜਾਂ ਇਹ ਵੀ ਭੁੱਖਾ ਛੱਡ ਕੇ ਗਈ ਹੈ ਅਤੇ ਪਿੰਜਰੇ ਦੇ ਵਿੱਚ ਹੀ ਤੜਕ ਕੇ ਗਈ ਹੈ। ਨਹੀਂ ਤਾਂ ਉਹ ਅਕਸਰ ਕਈ ਵਾਰ ਕਿਤੇ ਨੇੜੇ ਤੇੜੇ ਜਾਣਾ ਹੁੰਦਾ ਤਾਂ ਕੁੱਤੇ ਨੂੰ ਨਾਲ ਲੈ ਜਾਂਦੀ ਹੁੰਦੀ ਹੈ ਕਾਰ 'ਤੇ। ਬਾਅਦ 'ਚ ਕੀ ਹੁੰਦਾ, ਇਹਦਾ ਜਿਹੜਾ ਪੱਕਾ ਦੋਸਤ ਹੁੰਦਾ ਲੀਅਮ, ਲੀਅਮ ਨੂੰ ਪੁਲਿਸ ਧੱਕੇ ਚਾੜ੍ਹਦੀ ਹੈ, ਖੱਲੇ ਤੋਂ ਜਾ ਕੇ ਪੁੱਛ ਦੱਸ ਕਰਦੀ ਹੈ ਵੀ ਹਾਂ ਤੂੰ ਦੱਸ ਵੀ ਤੂੰ ਲਾਸਟ ਬੰਦਾ ਜਿਹੜਾ ਤੂੰ ਉਹਨੂੰ ਮਿਲਿਆ ਲਾਸਟ 'ਤੇ। ਤਾਂ ਉਹ ਉਹਨੂੰ ਦੱਸਦਾ, 2016 ਦੀ ਗੱਲ ਹੈ, ਇਹ ਦਸੰਬਰ ਦੀ, ਕਹਿੰਦਾ ਮੈਂ ਐਂ ਕਰਕੇ ਅਤੇ ਤੜਕੇ ਮਿਲਿਆ, ਤੜਕੇ ਤੋਂ ਬਾਅਦ 'ਚ ਫਿਰ ਕਹਿੰਦਾ ਮੈਂ ਇਹਨੂੰ ਛੱਡ ਕੇ ਗਿਆ ਘਰੇ, ਘਰੇ ਛੱਡ ਕੇ ਗਿਆ। ਉਸ ਤੋਂ ਬਾਅਦ 'ਚ ਫਿਰ ਕਹਿੰਦਾ ਅਸੀਂ ਡੱਬੇ ਡੁੱਬੇ ਰੱਖੇ ਗੱਡੀ ਦੇ ਵਿੱਚ, ਫਿਰ ਮੈਂ ਕੰਮ 'ਤੇ ਨਿਕਲ ਗਿਆ। ਉਹ ਤੋਂ ਬਾਅਦ 'ਚ ਕਹਿੰਦਾ ਮੈਂ ਨਹੀਂ ਮਿਲਿਆ ਗਿਆ। ਅਤੇ ਉਹਦੇ ਸਾਹਮਣੇ ਸਾਰਾ ਦੇ ਘਰ ਦੇ ਸਾਹਮਣੇ ਜਿਹੜਾ ਘਰ ਸੀ, ਉਸ ਦੇ ਵਿੱਚ CCTV camera ਸੀਗਾ ਅਤੇ ਕੈਮਰੇ ਦੇ ਵਿੱਚ ਵੀ ਉਹ ਸਾਰਾ ਕੁਛ ਰਿਕਾਰਡ ਸੀ। ਅਤੇ ਉਹ ਤੋਂ ਬਾਅਦ 11:30 ਵਜੇ ਰਾਤ ਨੂੰ ਇਹ ਜਦੋਂ ਨਿਕਲਦੀ ਹੈ ਨਾ, ਅਤੇ ਉਹ ਤੋਂ ਬਾਅਦ ਇਹਦਾ ਕੋਈ ਪਤਾ ਨਹੀਂ ਲੱਗਦਾ ਗਾ ਵੀ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ। ਅਤੇ ਕਹਿੰਦਾ ਵੀ ਕਹਾਣੀ ਦੇ ਵਿੱਚ ਕੋਈ ਨਾ ਕੋਈ ਤਾਂ ਗੋਲਮੋਲ ਹੈਗਾ ਅਤੇ ਹੈ ਕੀ ਉਹ ਨਹੀਂ ਪਤਾ ਗਾ। ਅਤੇ ਕਹਿੰਦਾ ਚੱਲ ਠੀਕ ਆ, ਪੁਲਿਸ ਆਪਦੀ ਤਫਤੀਸ਼ ਹੈ ਜਿਹੜੀ ਉਹ ਜਾਰੀ ਰੱਖਦੀ ਹੈ। ਤਾਂ ਹੁਣ ਅਗਾਂਹ ਗੱਲ ਕੀ ਹੁੰਦੀ ਆ, ਤਾਂ ਜਿਹੜਾ ਇਹਦੇ ਨਾਲ ਇਹਦਾ ਦੋਸਤ ਹੁੰਦਾ, ਉਹ ਇੱਕ ਗੱਲ ਨਹੀਂ ਦੱਸਦਾ ਵੀ ਅਸੀਂ ਬੈਂਕ ਦੇ ਵਿੱਚ ਜਾਂਦੇ ਹਾਂ ਅਤੇ ਉੱਥੋਂ ਅਸੀਂ ਪੈਸੇ ਕਢਾਉਣੇ। ਸਾਰਾ ਦੇ ਅਕਾਊਂਟ ਦੇ ਵਿੱਚ ਕੁੱਲ ਮਿਲਾ ਕੇ ਜਦੋਂ ਸਾਰਾ ਅਤੇ ਇਹ ਜਾਂਦੇ ਆ ਦੋਵੇਂ ਬੈਂਕ 'ਚੋਂ, ਤਾਂ ਇਹ $10,000 ਉੱਥੋਂ ਕਢਾ ਲਿਆਉਂਦੇ ਹੈ ਅਤੇ ਸਾਰਾ ਦੇ ਅਕਾਊਂਟ ਦੇ ਵਿੱਚ ਜਿਹੜੀ ਟੋਟਲ ਰਾਸ਼ੀ ਹੁੰਦੀ ਆ ਉਹ $1 ਲੱਖ ਹੁੰਦੀ ਆ। ਅਤੇ ਉਹ ਕਿਵੇਂ ਆਈ, ਇਹਦੇ ਵਿੱਚ ਹੁਣ ਇਹਦੇ ਸਾਹਮਣੇ ਆਉਂਦੀ ਇਹਦੀ ਭੂਆ, ਅਤੇ ਇਹਦੀ ਭੂਆ ਕਹਿੰਦੀ ਵੀ ਜਦੋਂ ਸਾਰਾ ਆਪਦੇ ਪੁਰਾਣੇ ਘਰ ਦੇ ਵਿੱਚ ਗਈ, ਉੱਥੇ ਸਫਾਈ ਕਰਦੀ ਸੀ, ਤਾਂ ਇਹਦੀ ਮਾਂ ਨੇ ਇੱਕ ਬੂਟਾਂ ਵਾਲਾ ਡੱਬਾ ਰੱਖਿਆ ਸੀਗਾ। ਬੂਟਾਂ ਵਾਲੇ ਡੱਬੇ ਦੇ ਵਿੱਚ $1 ਲੱਖ ਰੱਖੇ ਹੋਏ ਸੀ। ਇੰਡੀਆ ਦਾ 50-55 ਲੱਖ ਰੁਪਈਆ ਬਣ ਜਾਂਦਾ ਅਤੇ ਬਹੁਤ ਹੁੰਦਾ, ਅਤੇ ਕੈਨੇਡਾ ਦੇ ਵਿੱਚ 1 ਲੱਖ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਹੁੰਦਾ। ਅਤੇ ਜਦੋਂ ਇਹ ਸਭ ਹੋਇਆ ਤਾਂ ਉਹਨੇ ਇਹ ਗੱਲ ਤਾਂ ਦੱਸੀ ਨਹੀਂ ਵਿੱਚੋਂ ਵੀ ਅਸੀਂ ਪੈਸੇ ਕਢਾਉਣ ਗਏ ਸੀ ਜਾਂ ਕੀ ਕਰਨ ਗਏ ਸੀ, ਕੀ ਨਹੀਂ ਕਰਨ ਗਏ, ਹੈ ਨਾ। ਤਾਂ ਇਹ $10,000 ਕਢਵਾ ਲੈਂਦੀ ਹੈ। ਅਤੇ ਪਹਿਲਾਂ ਵੀ ਇਹ ਟੋਰਾਂਟੋ ਜਾ ਕੇ ਆਈ ਸੀ, ਟੋਰਾਂਟੋ ਇਹਨੂੰ ਬਹੁਤ ਸੋਹਣਾ ਲੱਗਦਾ। ਤਾਂ ਫੇਰ ਕੀ ਹੁੰਦਾ, ਇਹਦੀ ਭੂਆ ਕਹਿੰਦੀ ਹੈ ਵੀ ਦੁਨੀਆ ਚਲਾਕ ਹੈ, ਤੂੰ ਐਂ ਕਰ, ਜਿਹੜੀ ਵੀ ਤੇਰੇ ਕੋਲ ਡਿਪੋਜਿਟ ਮਨੀ ਆ ਉਹ ਸਾਰੀ ਕਿਤੇ ਜਮ੍ਹਾਂ ਕਰਾ, ਨਹੀਂ ਦੁਨੀਆ ਨੇ ਤੈਨੂੰ ਲੁੱਟ ਮਾਰ ਕੇ ਖਾ ਜਾਣਾ। ਅਤੇ ਸਾਰਾ ਨੇ ਕੀਤਾ ਕਿ ਸਾਰਾ ਇਹ ਗੱਲ ਭੁੱਲ ਜਾਂਦੀ ਹੈ ਵੀ ਲੀਅਮ ਮੇਰੇ ਨਾਲ ਹੁੰਦਾ ਸਫਾਈ ਦੇ ਵਿੱਚ ਤੇ ਉਹਨੇ ਇਹ ਸਾਰਾ ਕੁਝ ਦੇਖ ਲਿਆ। ਲਾਲਚ ਪੈਸਾ ਹੁੰਦਾ ਤੇ ਉਹਦੀ ਭੂਆ ਨੇ ਉਹਨੂੰ ਸਹੀ ਰਾਏ ਦਿੱਤੀ ਸੀ, ਪਰ ਸਾਰਾ ਹੁਣ ਜਵਾਕ ਮੱਤ ਸੀ, ਹੈ ਨਾ, 20 ਕੁ ਸਾਲਾਂ ਦੀ ਸੀਗੀ। ਤੇ ਹੁਣ ਅਗਾਂਹ ਤਾਂ ਅਚਾਨਕ ਇੱਕ ਦਿਨ ਕੀ ਹੁੰਦਾ, ਜਿਹੜਾ ਲੀਅਮ ਹੁੰਦਾ, ਲੀਅਮ ਆਪਦੇ ਦੋਸਤ ਨੂੰ ਕਿਸੇ ਨੂੰ ਫੋਨ ਕਰਦਾ, ਕਹਿੰਦਾ ਯਾਰ ਮੈਂ ਫਿਲਮ ਬਣਾਉਣੀ ਹੈ, ਫਿਲਮ ਦੇ ਵਿੱਚ ਕੋਈ ਕਿਰਦਾਰ ਤੇ ਸਟੋਰੀ ਮੈਂ ਤੈਨੂੰ ਸੁਣਾਉਣਾ ਹੈ। ਉਹ ਕਹਿੰਦਾ ਚੱਲ ਤੂੰ ਮੈਨੂੰ ਸਟੋਰੀ ਸੁਣਾ। ਕਹਿੰਦਾ ਪੈਸਿਆਂ ਦੇ ਪਿੱਛੇ ਇੱਕ ਬੰਦਾ ਆਪਦੇ ਫਰੈਂਡ ਦਾ ਕਤਲ ਕਰ ਦਿੰਦਾ ਤੇ ਐਂ ਕਰਕੇ ਉਹਨੇ ਪੂਰੀ ਸਟੋਰੀ ਸੁਣਾਈ। ਕਹਿੰਦਾ ਨਹੀਂ ਯਾਰ, ਕਹਿੰਦਾ ਮੈਨੂੰ ਵਧੀਆ ਨਹੀਂ ਲੱਗੀ, ਕੁਛ ਖਾਸ ਨਹੀਂ, ਕੋਈ ਵਧੀਆ ਲਿਆ। ਤਾਂ ਨਾਲ ਨਾਲ ਵੀਡੀਓ ਚਲਾਈ ਜਾਂਦਾ। ਤਾਂ ਫਿਰ ਪੁਲਿਸ ਜਦੋਂ ਥੋੜ੍ਹੀ ਚੁਕੰਨੀ ਹੁੰਦੀ ਹੈ, ਪੁਲਿਸ ਨੂੰ ਇਹ ਬੰਦਾ ਦੱਸਦਾ ਵੀ ਐਂ ਕਰਕੇ ਤੇ ਆਹ ਗੱਲ ਕਹਿੰਦਾ। ਪੁਲਿਸ ਕਹਿੰਦੀ ਵੀ ਤੂੰ ਇਹਨੂੰ ਸੱਦ ਤੇ ਇਹ ਤੋਂ ਪੁੱਛ ਦੱਸ ਕਰ। ਤਾਂ ਬੰਦਾ ਇੰਨਾ ਚਲਾਕ ਹੁੰਦਾ ਵੀ ਜਦੋਂ ਉਹਨੂੰ ਮਿਲਣ ਜਾਂਦਾ ਤਾਂ ਉਹ ਇਹਦੀ ਪੂਰੀ ਪ੍ਰੋਪਰ ਚੈਕਿੰਗ ਕਰਦਾ, ਯਾਨੀ ਕਿ ਇਸ 'ਤੇ ਵੀ ਉਹ ਟਰਸਟ ਨਹੀਂ ਕਰਦਾ ਵੀ ਕਿਤੇ ਪੁਲਿਸ ਨਾਲ ਰਲਿਆ ਹੋਵੇ ਜਾਂ ਕੁਛ ਹੋਰ ਹੋਵੇ, ਹੈ ਨਾ। ਤਾਂ ਇਹ ਸੋਚਦਾ ਵੀ ਯਾਰ ਬੰਦਾ ਐਂ ਕਿਉਂ ਕਰੀ ਜਾਂਦਾ, ਤਾਂ ਪੁਲਿਸ ਨੂੰ ਪੂਰਾ ਸ਼ੱਕ ਹੋ ਜਾਂਦਾ। ਤੇ ਨਾਲੇ ਜਿਹੜਾ ਕੈਮਰਾ ਲੱਗਿਆ ਹੁੰਦਾ, ਹਿਡਨ ਕੈਮਰਾ ਲੱਗਿਆ ਹੁੰਦਾ ਕਾਰ 'ਤੇ, ਕਾਰ 'ਤੇ ਜਿਹੜਾ ਹਿਡਨ ਕੈਮਰਾ ਲੱਗਿਆ ਹੁੰਦਾ, ਸਾਈਡ 'ਤੇ ਲੱਗਿਆ ਹੁੰਦਾ ਮਿਰਰ 'ਤੇ, ਮਿਰਰ ਵਾਲਾ ਕੈਮਰਾ ਉਹਨੂੰ ਦਿਖਦਾ ਨਹੀਂ ਗਾ। ਜਿਵੇਂ ਪੁੱਛ ਦੱਸ ਕਰਦਾ ਉਹ ਸਾਰਾ ਕੁਛ ਉਹਨੂੰ ਰਿਕਾਰਡ ਹੋ ਜਾਂਦੀ ਹੈ ਤੇ ਕਿਤੇ ਅਗਾਂਹ ਪੁਲਿਸ ਨੂੰ ਪਤਾ ਲੱਗ ਜਾਂਦਾ। ਤੇ ਜਦੋਂ ਕੇਸ ਖੁੱਲ੍ਹਦਾ, ਫੇਰ ਜਾ ਕੇ ਪਤਾ ਲੱਗਦਾ ਵੀ ਕਤਲ ਇਹਨਾਂ ਨੇ ਕੀਤਾ ਸੀ, ਅੱਧੇ ਘੰਟੇ ਦੇ ਵਿੱਚ ਕਤਲ ਕੀਤਾ। ਕਹਿੰਦਾ 30 ਮਿੰਟਾਂ ਦੇ ਵਿੱਚ ਮਾਰੀ ਅਸੀਂ ਕੁੜੀ ਉਹ, ਤੇ ਸਾਨੂੰ ਪ੍ਰੋਪਰ 30 ਮਿੰਟ ਲੱਗੇ ਕੁੜੀ ਮਾਰਨ 'ਤੇ। ਕਹਿੰਦਾ ਉਹ ਮਰਦੀ ਨਹੀਂ ਪਈ ਸੀ ਪਹਿਲਾਂ। ਕਹਿੰਦਾ ਅਸੀਂ, ਕਹਿੰਦਾ ਉਹਨੇ ਕਢਾਏ ਪੈਸੇ, ਪੈਸੇ ਮੰਗੇ, ਪੈਸੇ ਕਢਾਏ ਜਦੋਂ ਪੈਸੇ ਕਹਿੰਦਾ ਉਹਨੇ ਬਾਹਲੇ ਨਹੀਂ ਦਿੱਤੇ, ਕਹਿੰਦਾ 10,000 ਡਾਲਰ ਦਿੱਤਾ। 10,000 ਡਾਲਰ ਦੇ ਵਿੱਚੋਂ ਕਹਿੰਦਾ ਸਾਨੂੰ ਤਾਂ ਕਹਿੰਦਾ ਇੱਕ ਨੂੰ 7 ਆਇਆ, ਇੱਕ ਨੂੰ 3 ਆਇਆ, ਤੇ ਅਸੀਂ ਤਾਂ ਕਹਿੰਦਾ ਨਸ਼ੇ ਪੱਤਿਆਂ ਦੇ ਵਿੱਚ ਉਡਾ ਤੇ। ਹੁਣ ਨਸ਼ੇੜੀ ਬੰਦਿਆਂ ਦਾ ਇਹੀ ਕੰਮ ਹੁੰਦਾ ਬਈ, ਕੀ ਪਤਾ ਕਦੋਂ ਕਿਹੜੇ ਨੂੰ ਕਿਸ ਟਾਈਮ ਤੇ ਕਦੋਂ ਮਾਰ ਦੇਣ। ਤਾਂ ਕਰਕੇ ਕਹਿੰਦੇ ਆ ਵੀ ਦੋਸਤਾਂ ਤੋਂ ਥੋੜ੍ਹਾ ਜਿਹਾ ਬੰਦਾ ਸਤਰਕ ਰਵੇ। ਕਿਸ ਤਰ੍ਹਾਂ ਇੱਕ ਪੈਸੇ ਦੇ ਵਾਸਤੇ ਹੀ ਬੰਦੇ ਨੇ ਆਪਦੇ ਬਚਪਨ ਦੀ ਜਿਹੜੀ ਦੋਸਤ ਹੁੰਦੀ ਆ ਉਹ ਮਾਰ ਦਿੰਦੇ ਆ ਤੇ ਬੜੀ ਬੇਰਹਿਮੀ ਨਾਲ ਮਾਰਦੇ ਆ। ਤੇ ਫਿਰ ਜਾ ਕੇ ਇਹਦੀ ਲੀਥੀਅਮ ਦੀ ਜਿਹੜੀ ਮਾਂ ਹੁੰਦੀ ਆ, ਉਹ ਵੀ ਇਹਦਾ ਸਾਥ ਦਿੰਦੀ ਹੈ, ਪਤਾ ਨਹੀਂ ਕਿਉਂ, ਬਟ ਚਲੋ ਮਾਂ ਮਾਂ ਹੁੰਦੀ ਹੈ। ਤੇ ਫਿਰ 2018 ਦੇ ਵਿੱਚ 2 ਸਾਲਾਂ ਬਾਅਦ 'ਚ ਇਹਨੂੰ, ਲੀਥੀਅਮ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਇਹਦਾ ਵਕੀਲ ਵੀ ਇਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਪਰ ਨਹੀਂ, ਇਹਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ। ਸਿਰਫ 10,000 ਡਾਲਰ ਸੀ ਜਿਹੜਾ ਕੁੜੀ ਨੇ ਕਢਾਇਆ ਸੀ, ਬਾਕੀ ਸਾਰੀ ਰਾਸ਼ੀ ਜਮ੍ਹਾਂ ਹੋ ਗਈ ਸੀ। ਧੰਨਵਾਦ।